ਕਹਿੰਦੇ ਆ ਵੀ ਮੁੰਡੇ ਬਹੁਤ ਲਾਇਕ ਹੁੰਦੇ ਰ ਕੁੜੀਆਂ ਲਾਇਕ ਨਹੀਂ ਹੁੰਦੀਆਂ ਇਹ ਤੀਜਾ ਨੇ ਮੇਰੇ ਪੁੱਤ ਨੇ ਪੁੱਤ ਨੇ ਸਾਡੇ ਜਿਹਨਾਂ ਪੁੱਤਾਂ ਨੇ ਸਾਡਾ ਨਾ ਰੋਸ਼ਨ ਕੀਤਾ ਮੈਂ ਸਾਰੇ ਲੋਕਾਂ ਦੇ ਨਾਮ ਤੀਜਾ ਨਾਲ ਬਰਤਵਾਰ ਪਿਆਰ ਕਰੋ ਤੁਹਾਨੂੰ ਅੱਗੇ ਆਉਣ ਦਿਓ ਸਾਡੀ ਬੱਚੀ ਨੇ ਸਾਡਾ ਨਾ ਰੋਸ਼ਨ ਕੀਤਾ ਬਹੁਤ ਖੁਸ਼ੀ ਹੁਣ ਬੇਟਾ ਵੀ ਇੱਕ ਹੋਣਾ ਚਾਹੀਦਾ ਪਰ ਅਹੀਂ ਕਦੀ ਕਮੀ ਮਹਿਸੂਸ ਨਹੀਂ ਸਾਡੇ ਬੱਚਿਆਂ ਨੇ ਸਾਨੂੰ ਹੋਂਦ ਦਿੱਤੀ ਕਿ ਸਾਡਾ ਕੋਈ ਬੇਟਾ ਨਹੀਂ ਹੈਗਾ ਸਾਨੂੰ ਬਹੁਤ ਮਾਣ ਆਪਣੇ ਬੱਚਿਆਂ 'ਤੇ ਬਹੁਤ ਜ਼ਿਆਦਾ ਮਾਣ ਜਿਹੜੇ ਮੁੰਡੇ ਨਹੀਂ ਕਰ ਸਕਦੇ ਉਹ ਕੁੜੀਆਂ ਕਰ ਸਕਦੀਆਂ ਨੇ ਅੱਜ ਕੱਲ ਤਿਆਂ ਹਰ ਇੱਕ ਮੁਕਾਮ ਹਾਸਲ ਕਰ ਰਹੀਆਂ ਨੇ ਕਿ ਮੇਰੇ ਪੇਰੈਂਟਸ ਜਿਹੜੇ ਨੇ ਉਹਨਾਂ ਨੇ ਸਾਨੂੰ ਮੁੰਡਿਆਂ ਵਾਂਗੂ ਰੱਖਿਆ ਕਦੀ ਨਹੀਂ ਸਾਨੂੰ ਸਮਝਣ ਦਿੱਤਾ ਕਿ ਅਸੀਂ ਅਸੀਂ ਕੁੜੀਆਂ ਆ ਕੱਲ ਹੀ ਸਾਡੇ 12ਵੀਂ ਜਮਾਤ ਦਾ ਜਿਹੜਾ ਨਤੀਜਾ ਹੈ ਉਹ ਜਾਰੀ ਕੀਤਾ ਗਿਆ ਹੈ ਮੈਰਿਟ ਲਿਸਟ ਜਾਰੀ ਕੀਤੀ ਗਈ ਸੀ ਜਿਸ ਵਿੱਚੋਂ ਮੈਂ ਪੂਰੇ ਗੁਦਾਸਪੁਰ ਡਿਸਟ੍ਰਿਕਟ ਚੋਂ ਪਹਿਲਾ ਸਥਾਨ ਹਾਸਲ ਕੀਤਾ ਹੈ ਤੇ ਪੂਰੇ ਪੰਜਾਬ ਵਿੱਚੋਂ ਚੌਥਾ ਸਥਾਨ ਹਾਸਲ ਕੀਤਾ ਹੈ ਤੇ ਇਸ ਸਬੰਧੀ ਮੇਰੇ ਸਾਰੇ ਟੀਚਰਸ ਵੀ ਬਹੁਤ ਖੁਸ਼ ਹਨ ਅਤੇ ਮੇਰੇ ਪ੍ਰਿੰਸੀਪਲ ਸਰਵਿਸ ਜਿਹੜੇ ਉਹ ਸਾਨੂੰ ਜਿਹੜੇ ਮੌਕਬਾ ਦੇਣ ਵਾਸਤੇ ਆਏ ਸਨ ਇਹਦਾ ਸਾਰੇ ਮਤਲਬ ਸਾਰਿਆਂ ਦਾ ਕੋਆਰਡੀਨੇਸ਼ਨ ਹੀ ਹੁੰਦਾ ਹੈ ਬਟ ਜਦੋਂ ਅਸੀਂ ਸਕੂਲ ਹੁੰਨੇ ਆ ਤਾਂ ਉਸ ਵਕਤ ਸਾਡੇ ਪੇਰੈਂਟਸ ਸਾਡੇ ਜਿਹੜੇ ਟੀਚਰਸ ਨੇ ਉਹ ਸਾਡਾ ਸਾਥ ਦਿੰਦੇ ਨੇ ਜਦੋਂ ਅਸੀਂ ਘਰ ਵਿੱਚ ਹੁੰਨੇ ਆ ਤੇ ਸਾਡੇ ਪੇਰੈਂਟਸ ਸਾਡਾ ਬਹੁਤ ਜਿਹੜਾ ਉਹ ਸਾਡਾ ਮਤਲਬ ਹੈਲਪ ਕਰਦੇ ਨੇ ਸਾਨੂੰ ਮੋਟੀਵੇਟ ਕਰਦੇ ਨੇ ਬਟ ਯਾ ਜਿਹੜੀ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਤੇ ਸਾਨੂੰ ਮਤਲਬ ਕਿ ਇਹੀ ਮੈਂ ਆਪ ਆਪ ਵੀ ਸਾਰਾ ਮਤਲਬ ਆਪਣੀ ਮਿਹਨਤ ਕਰਦੀ ਆ ਤੇ ਇਹੀ ਦੱਸਣਾ ਚਾਹੁੰਦੀ ਆ ਕਿ ਬੱਚੇ ਜਿਹੜੇ ਬੱਚੀਆਂ ਵੀ ਜੜੀਆਂ ਨੇ ਉਹ ਬਹੁਤ ਕੁਝ ਕਰ ਸਕਦੀਆਂ ਨੇ ਜਸ ਜਿਹੜੇ ਬੱਚੇ ਨਹੀਂ ਕਰ ਸਕਦੇ ਜਿਹੜੇ ਮੁੰਡੇ ਨਹੀਂ ਕਰ ਸਕਦੇ ਉਹ ਕੁੜੀਆਂ ਕਰ ਸਕਦੀਆਂ ਨੇ ਅੱਜ ਕੱਲ ਤਿਆਂ ਹਰ ਇੱਕ ਮੁਕਾਮ ਹਾਸਲ ਕਰ ਰਹੀਆਂ ਨੇ ਤੇ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦੀ ਆ ਕਿ ਮੇਰੇ ਪੇਰੈਂਟਸ ਜਿਹੜੇ ਨੇ ਉਹਨਾਂ ਨੇ ਸਾਨੂੰ ਮੁੰਡਿਆਂ ਵਾਂਗੂ ਰੱਖਿਆ ਕਦੀ ਨਹੀਂ ਸਾਨੂੰ ਸਮਝਣ ਦੇ ਤੱਕ ਅਸੀਂ ਅਸੀਂ ਕੁੜੀਆਂ ਆ ਸਾਨੂੰ ਉਹਨਾਂ ਵਾਂਗੂ ਰੱਖਿਆ ਤੇ ਇਹੀ ਸਾਰੇ ਲਈ ਮਿਸਾਲ ਕਾਇਮ ਕਰਨਾ ਚਾਹੁੰਦੀ ਆ ਮੇਰੀ ਇੱਕ ਛੋਟੀ ਭੈਣ ਹੈ ਜੋ ਕਿ 10ਵੀਂ ਜਮਾਤ ਦਾ ਉਸਦਾ ਵੀ ਨਤੀਜਾ ਆਉਣ ਵਾਲਾ ਹੈ ਤੇ ਉਹ 11ਵੀਂ ਜਮਾਤ ਵਿੱਚ ਹੋਣੀ ਹੈ ਪਰ ਉਹ ਸਾਡੇ ਸਾਥ ਦਿੰਦੇ ਨੇ ਤੇ ਸਾਨੂੰ ਸਾਡਾ ਇਹ ਫਰਜ਼ ਬਣਦਾ ਹੈ ਕਿ ਅਸੀਂ ਵੀ ਉਹਨਾਂ ਨੂੰ ਮੁੰਡੇ ਬਣ ਕੇ ਦਿਖਾਈਏ ਆਇ ਤੇ ਮਾਲਕ ਦਾ ਸ਼ੁਕਰ ਕਰਦੇ ਪਰਮਾਤਮਾ ਦਾ ਕਿ ਸਾਡੇ ਬੱਚੇ ਨੇ ਸਾਡਾ ਨਾਮ ਰੋਸ਼ਨ ਕੀਤਾ ਬਹੁਤ ਖੁਸ਼ੀ ਤਈਆ ਅੱਜ ਕੱਲ ਬੇਟਾ ਵੀ ਇੱਕ ਹੋਣਾ ਚਾਹੀਦਾ ਪਰ ਅਹੀਂ ਕਦੀ ਤੁਮੀ ਮਹਿਸੂਸ ਨਹੀਂ ਸਾਡੇ ਬੱਚਿਆਂ ਨੇ ਸਾਨੂੰ ਹੋਣ ਦਿੱਤੀ ਕਿ ਸਾਡਾ ਕੋਈ ਬੇਟਾ ਨਹੀਂ ਹੈਗਾ ਤੇ ਗਾਂਵ ਸਾਡੇ ਸਾਰੇ ਨਾਰੋਸ਼ਨ ਕਰਦਿਆਂ ਰਹਿਣ ਗਿਆ ਸਾਨੂੰ ਬਹੁਤ ਮਾਣ ਆਪਣੇ ਬੱਚਿਆਂ ਤੇ ਬਹੁਤ ਜ਼ਿਆਦਾ ਮਾਣ ਮਾਰੇ ਖੁਸ਼ ਨੇ ਸਾਰੇ ਰਿਸ਼ਤੇਦਾਰ ਬਹੁਤ ਖੁਸ਼ ਨੇ ਸਾਨੂੰ ਇੰਨੀ ਖੁਸ਼ੀ ਆ ਸਾਨੂੰ ਕਦੀ ਹੋਣ ਆਪਣੇ ਕਦੀ ਵੀ ਐ ਨਹੀਂ ਮਹਿਸੂਸ ਹੈ ਕਿ ਸਾਡਾ ਬੇਟਾ ਨਹੀਂ ਆ ਸਾਡਾ ਸਾਡੇ ਬੱਚੇ ਕਹਿੰਦੇ ਕਿ ਅਸੀਂ ਮੰਮਾ ਤੁਹਾਡਾ ਕਰਾਂਗੇ ਨਾਰੋਸ਼ਨ ਸਾਡਾ ਹੱਥਾਂ ਤੋ ਕਰਦੇ ਵੀ ਪਏ ਬੱਚੇ ਸ਼ੁਰੂ ਉਸ ਮਾਲਕ ਦੀ ਕਿਰਪਾ ਹੋਈ ਤੇ ਮੇਰੇ ਬੱਚਿਆਂ ਨੇ ਨਾਮ ਰੋਸ਼ਨ ਕੀਤਾ ਅਸੀਂ ਆਪਣੇ ਬੱਚਿਆਂ ਨੂੰ ਪੂਰੀ ਸਪੋਰਟ ਕਰਾਂਗੇ ਹਰ ਥਾਂ ਤੇ ਉਹਨਾਂ ਦੇ ਨਾਲ ਮੈਂ ਕਹਿੰਦੇ ਆ ਵੀ ਮੁੰਡੇ ਬਹੁਤ ਲਾਇਕ ਹੁੰਦੇ ਆ ਤੇ ਕੁੜੀਆਂ ਲਾਇਕ ਨਹੀਂ ਹੁੰਦੀਆਂ ਤੇ ਸਾਡੇ ਪੁੱਤੜੇ ਸਾਡੇ ਜਿਹਨਾਂ ਨੇ ਪੁੱਤੜੇ ਸਾਡਾ ਨਾਮ ਰੋਸ਼ਨ ਕੀਤਾ ਮੈਂ ਸਾਰੇ ਇਹ ਕਹਿੰਦਾ ਨਾ ਧੀ ਜਣਾ ਵਰਤ ਵਰ ਪਿਆਰ ਕਰੋ ਤੁਹਾਨੂੰ ਅੱਗੇ ਆਉਣ ਦਿਓ ਤਾਂ ਕਿ ਸਾਡਾ ਸਾਰੇ ਪਰਿਵਾਰ ਦਾ ਨਾਮ ਰੋਸ਼ਨ ਕਰ ਸਕਣ ਇੱਥੇ ਹੀ ਆਨੇ ਮੇਰੇ ਪੁੱਤ ਨੇ ਮੈਂ ਇਹ ਕਹਿਣਾ ਚਾਹੁੰਦਾ ਮੇਰੇ ਸਕੂਲ ਦਾ ਵੀ ਬਹੁਤ ਜ਼ਿਆਦਾ ਹੱਥ ਇਹਨਾਂ ਤੇਰੇ ਉੱਤੇ ਹੈਗਾ ਔਰ ਸਾਡੇ ਜੇ ਸਰ ਰਾਜਵੀਰ ਸਾਹ ਜਿਨ੍ਹਾਂ ਨੇ ਇਹਨਾਂ ਨੂੰ ਮਤਲਬ ਪੂਰਾ ਸਾਲ 2 ਸਾਲ ਮਤਲਬ ਬਿਨਾ ਕਿਸੇ ਜਿਹਨੂੰ ਕਹਿੰਦੇ ਇਹ ਲਾਲਚ ਤੋਂ ਵੀ ਇਹਨਾਂ ਨੂੰ ਪੜਾਇਆ ਨਹੀਂ ਤੇ ਅੱਜ ਕੱਲ ਕੋਈ ਕਿਸੇ ਨੂੰ ਪੜਾਉਂਦਾ ਨਹੀਂ ਨਾ ਸਰ ਨੇ ਬੜੀ ਮਿਹਨਤ ਕਰਵਾ ਕੇ ਇਹਨਾਂ ਨੂੰ ਬੇਟੀਆਂ ਨੂੰ ਅੱਗੇ ਲਿਆਂਦਾ ਵਾ ਤੇ ਮੇਰੀ ਮੈਸੇਜ ਜੋ ਕਿ ਦਿਨ ਰਾਤ ਇਹਨਾਂ ਨੇ ਨਾਲ ਰੈਂਦੀ ਰਹੀ ਆ ਜੇ ਰਾਤ ਨੂੰ ਜਾਗਦੀਆਂ ਤੇ ਰਾਤ ਨੂੰ ਜਾਗਦੀ ਰਹੀ ਆ ਤੇ ਜੇ ਦੇਣੇ ਆ ਤੇ ਦੇਣੇ ਵੀ ਸਾਰੇ ਕੰਮ ਤਿਆਗ ਕੇ ਦਿਨਾਲ ਸਾਧ ਦਿੱਤਾ ਮੇਰੀ ਮਿਸੇਜ ਨੇ ਬਹੁਤ ਸਾਧ ਦਿੱਤਾ ਨਾਲ ਤੇ ਡਾਕਟਰ ਬਣ ਕੇ ਦੁਨੀਆ ਦੀ ਸੇਵਾ ਕਰਨਾ ਚਾਹੁੰਦੀ ਆ ਮੈਂ ਪ੍ਰਮਾਤਮਾ ਜੀ ਅਰਦਾਸ ਕਰਦਾ ਵਾਂ ਕਿ ਪ੍ਰਮਾਤਮਾ ਇਨੀ ਖੁਆਇਸ਼ ਗੁਣੀ ਪੂਰੀ ਕਰੇ ਤੈਨੂੰ ਜਰੂਰ ਇਹਦੇ ਮਕਾਮ ਤੇ ਪਹੁੰਚਾ ਦੇ